ਆਜ਼ਾਦੀ ਘੁਲਾਟੀਆਂ ਦੇ ਨਾਂ ਤੇ ਰਾਜਨੀਤੀ ਕਰਨੀ ਬੰਦ ਕਰੋ, ਬੰਦ ਕਰੋ।
ਆਰਾਮ ਹੈ।
ਪੂਰੇ ਕਰੋ, ਪੂਰੇ ਕਰੋ। ਬਾਦਲ ਸਰਕਾਰ ਮੁਰਦਾਬਾਦ।
ਤੁਹਾਡਾ ਰੋਸ ਕੀ ਹੈ?
ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ।
ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਨਾਲ ਵਾਅਦੇ ਕੀਤੇ ਪੂਰੇ ਕਰੋ।
ਆਪ ਦੇ ਇਹ ਸਨਮਾਨਾਂ ਦੇ ਅਸੀਂ ਭੁੱਖੇ ਨਹੀਂ, ਆਪਦੇ ਵਾਪਸ ਲੈ ਲਓ ਪੈਸੇ। ਸਾਡੇ ਨਾਲ ਕਿਉਂ ਵਾਅਦੇ ਕਰਦੇ ਨੇ ਝੂਠੇ?
ਕਿੰਨਾ?
ਸਾਨੂੰ ਇਹਨਾਂ ਇਹਨਾਂ ਨੂੰ ਅਸੀਂ ਪੈਰਾਂ 'ਚ ਰੋਲਦੇ ਹਾਂ।
ਬਾਦਲ ਸਰਕਾਰ ਹਾਏ ਹਾਏ।
ਇੱਕ ਇੱਕ ਮਿੰਟ, ਹਾਂ, ਹੁਣ ਮੈਨੂੰ ਦੱਸੋ ਤੁਹਾਡਾ ਰੋਸ ਹੈ ਕੀ?
ਸਾਡੀ ਚਾਰ ਵਾਰੀ ਪੰਜਾਬ ਦੇ
ਜਿੰਦਾਬਾਦ। ਇੱਕ ਮਿੰਟ ਭਾਈ, ਉਹ ਚਲੋ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਸਾਡੀ ਚਾਰ ਵਾਰੀ ਮੀਟਿੰਗ ਹੋ ਗਈ ਜੀ।
ਹਾਂ,
ਜਿੰਨੇ ਸਾਡੇ ਬਜ਼ੁਰਗਾਂ ਨੇ ਦੇਸ਼ ਵਾਸਤੇ ਖੂਨ ਬਹਾਇਆਗਾ, ਬਾਦਲ ਸਰਕਾਰ ਨਾਲ ਸਾਡੀ ਫੇਸ ਟੂ ਫੇਸ ਗੱਲਬਾਤ ਚਾਰ ਵਾਰੀ ਹੋਈ ਆ ਮੀਟਿੰਗ।
ਹਾਂਜੀ,
ਸਾਡੀਆਂ ਕੁਝ ਮੰਗਾਂ ਨੇ, ਉਹ ਵੀ ਬਹੁਤ ਛੋਟੀਆਂ, ਬਹੁਤ ਛੋਟੀਆਂ ਮੰਗਾਂ ਨੇਗੀਆਂ। ਬਾਦਲ ਸਰਕਾਰ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਆਉਣ ਵਾਲੀ ਛੇ ਤਰੀਕ ਨੂੰ ਅਸੀਂ ਇਹ ਜਿਹੜੀ ਚੀਜ਼ ਆ ਐਲਾਨ ਕਰਾਂਗੇ, ਤੁਹਾਡੀ ਜਿਹੜੇ ਮੰਗਾਂ ਨੇ ਦੇਸ਼ ਭਗਤ ਪਰਿਵਾਰਾਂ ਦੀਆਂ, ਆਜ਼ਾਦੀਆਂ ਦੇ ਵਿੱਚ ਹਿੱਸੇ ਪਾਏ ਨੇ। ਪਰ ਸਾਡਾ ਬੇਵਕੂਫ ਬਣਾ ਰਹੀ ਆ ਸਰਕਾਰ। ਚਾਰ ਵਾਰੀ ਸਾਨੂੰ ਆਹ ਨੌ ਹੀ ਦੋ ਸੌ ਰੁਪਏ ਦੇ ਕੇ ਸਾਡੇ ਮੰਗਾਂ ਕੀ ਮੰਗਾ ਮੰਗਾ ਸੌ ਰੁਪਏ ਦਾ ਬੱਸ ਪਾਸ ਸੀਗਾ।
ਮੰਗਾ ਮੰਗਾ ਕੀ ਸੀ? ਅੱਛਾ।
ਨੰਬਰ ਦੋ ਤੇ ਟੋਲ ਪਲਾਜ਼ਾ ਫ੍ਰੀ, ਨੰਬਰ ਤਿੰਨ ਤੇ ਪੰਜ ਸੌ ਯੂਨਿਟ ਫ੍ਰੀ ਸੀਗੀ ਕਰਨੀ ਬਿਜਲੀ ਦੀ।
ਹੂੰ
ਉਹ ਸਾਡੇ ਨਾਲ ਵਾਅਦਾ ਕੀਤਾ ਛੋਟੀਆਂ ਚਾਰ ਪੰਜ ਮੰਗਾਂ ਪੂਰੀਆਂ ਕਰਾਂਗੇ, ਪਰ ਸਾਡੇ ਵਾਸਤੇ ਕੋਈ ਇੱਕ ਵੀ ਮੰਗ ਇਹਨਾਂ ਨੇ ਨਹੀਂ ਪੂਰੀ ਕੀਤੀ।
ਨੌਕਰੀ ਦਾ।
ਦੋ ਪਰਸੈਂਟ ਨੌਕਰੀ ਜੋ ਕਿ ਅਹ, ਕਾਂਗਰਸ ਸਰਕਾਰ ਵੇਲੇ ਦੋ ਤੋਂ ਘਟਾ ਕੇ ਕੀਤੀ ਗਈ। ਬਾਦਲ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੋ ਨੌਕਰੀਆਂ ਨੇ ਆਜ਼ਾਦੀ ਘੁਲਾਟੇ ਦੇ ਪਰਿਵਾਰਾਂ ਦੀਆਂ ਵੀ ਦੋ ਪਰਸੈਂਟ ਕਰਾਂਗੇ, ਉਹ ਕੋਈ ਜ਼ਿਕਰ ਨਹੀਂ ਕੀਤਾ।
ਕਦ ਕਦੋਂ ਕਦੋਂ ਮੁਲਾਕਾਤ ਹੋਈ ਤੁਹਾਡੀ?
ਮੁਲਾਕਾਤ ਸਾਡੀ ਪੱਚੀ ਤਰੀਕ ਨੂੰ ਮੁਲਾਕਾਤ ਹੋਈ ਆ ਸਾਡੀ ਬਾਦਲ ਸਾਹਿਬ ਨਾਲ ਫੇਸ ਟੂ ਫੇਸ। ਅਸੀਂ ਚੰਡੀਗੜ੍ਹ ਉਹਨਾਂ ਦੇ ਘਰ ਜਾ ਕੇ ਮਿਲੇ ਆ। ਉਹ ਤੋਂ ਪਹਿਲਾਂ ਵੀ ਅਸੀਂ ਧਰਨਾ ਦਿੱਤਾ, ਸਾਨੂੰ ਪੁਲਿਸ ਨੇ ਨਹੀਂ ਜਾਣ ਦਿੱਤਾ।
ਹਾਂ ਹਾਂ,
ਇਸ ਵਾਰ ਅਸੀਂ ਕਾਮਯਾਬ ਹੋਏ ਸੀ। This is the last chance. ਜੇ ਹੁਣ ਨਹੀਂ ਕਰਦੇ ਤਾਂ ਪ੍ਰਮਾਤਮਾ ਇਹਨਾਂ ਨੂੰ ਦੇਖੂਗਾ, ਆਉਣ ਵਾਲਾ ਟਾਈਮ ਇਹਨਾਂ ਨੂੰ ਦੱਸੂਗਾ ਵੀ ਆਜ਼ਾਦੀ ਘੁਲਾਟੇ ਦੇ ਪਰਿਵਾਰ ਨਾਲ ਝੂਠੇ ਵਾਅਦੇ ਕਰਕੇ ਇਹਨਾਂ ਦਾ ਕੀ ਹਸ਼ਰ ਹੁੰਦਾ ਹੈ। ਅਸੀਂ ਇਹ ਦਿਖਾਵਾਂਗੇ ਆਉਣ ਵਾਲੀ ਵੋਟਾਂ 'ਚ।
ਤੁਹਾਡਾ ਕੀ ਨਾਮ ਹੈ ਜੀ?
ਤੁਹਾਨੂੰ ਕੀ ਲੱਗਦਾ ਜਿਹੜੀ ਯਾਦਗਾਰ ਬਣਾਈ ਹੈ ਕਿ ਯਾਦਗਾਰ ਨਾਲੋਂ ਤੁਹਾਡੀ ਮੰਗਾਂ ਪਹਿਲਾਂ ਸੀ ਕਿ ਯਾਦਗਾਰ?
ਹੈ ਯਾਦਗਾਰ ਵੀ ਜ਼ਰੂਰੀ ਹੈ, ਬਟ ਉਹਨਾਂ ਦੇ ਪਰਿਵਾਰਾਂ ਨਾਲ ਵਾਅਦੇ ਕਿਉਂ ਕੀਤੇ? ਜਿਆਦਾ ਕਹਿੰਦੇ ਵੀ ਸਾਡੇ ਦਿਮਾਗ ਚੋਂ ਬਾਹਰ ਆਏ ਗੱਲ। ਸਾਨੂੰ ਬੁਲਾਇਆ, ਅਸੀਂ ਬਰਨਾਲੇ ਜ਼ਿਲ੍ਹੇ ਤੋਂ ਆਏ ਐਡੀ ਦੂਰੋਂ, ਸਾਨੂੰ ਕਿਉਂ ਬੁਲਾਇਆ?
ਨਾਮ ਕੀ ਹੈ ਸਰ ਤੁਹਾਡਾ ਨਾਮ?
ਮੇਰਾ ਨਾਮ ਨਵਤੇਜ ਸਿੰਘ ਹੈ।
ਬਰਨਾ।